ਪੰਜਾਬ ਦੇ ਵਿੱਚ ਅਕਸਰ ਹੀ ਗੁਟਕਾ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਤਾਜ਼ਾ ਘਟਨਾ ਸਾਹਮਣੇ ਆਈ ਹੈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕਰੀਰ ਵਾਲੇ ਦੀ, ਜਿੱਥੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ ਤੇ ਗਲੀਆਂ ਦੇ ਵਿੱਚ ਅੰਗ ਖਿਲਰੇ ਮਿਲੇ, ਜਿਸ ਤੋਂ ਬਾਅਦ ਪਿੰਡ ਵਾਸੀਆਂ ਤੇ ਸਿੱਖ ਸੰਗਤਾਂ ਦੇ ਵਿੱਚ ਜਿੱਥੇ ਰੋਸ ਪਾਇਆ ਜਾ ਰਿਹਾ ਸੀ। ਇਸ ਘਟਨਾ ਬਾਰੇ ਜਾਣਕਾਰੀ ਨਿਕਲ ਕੇ ਇਹ ਸਾਹਮਣੇ ਆਈ ਕਿ ਪਿੰਡ ਦੇ ਹੀ ਸ਼ਖਸ ਵੱਲੋਂ ਆਪਣੇ ਪੁੱਤ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਫਿਲਹਾਲ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰੀ ਕਰ ਲਈ ਗਈ ਹੈ। ਤੁਸੀਂ ਵੀ ਸੁਣੋ ਇਸ ਘਟਨਾ ਬਾਰੇ ਕੀ ਕਹਿੰਦੇ ਨੇ ਪਿੰਡ ਵਾਸੀ ਅਤੇ ਪੁਲਿਸ ਵੱਲੋਂ ਦੱਸਿਆ ਗਿਆ ਅਸਲ ਸੱਚ, ਕਿੰਨਾ ਕਾਰਨਾਂ ਕਰਕੇ ਇਹਨਾਂ ਦੋਵੇਂ ਪਿਓ ਪੁੱਤਾਂ ਵੱਲੋਂ ਇਸ ਘਟਨਾ ਨੂੰ ਦਿੱਤਾ ਗਿਆ ਸੀ ਅੰਜਾਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਘਟਨਾ ਜੀ ਬਹੁਤ ਦੁਖਦਾਈ ਘਟਨਾ ਸੀ ਸਾਡੇ ਪਿੰਡ ਲਈ। ਮੈਂ ਇੱਕ ਪਿੰਡ ਦਾ ਸਰਪੰਚ ਹੋਣ ਦੇ ਨਾਂ ਤੇ ਸਵੇਰ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆਏ, ਪੁਲਿਸ ਪ੍ਰਸ਼ਾਸਨ ਆਇਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਮਿਹਰ ਕੀਤੀ ਸਾਡੇ ਨਗਰ ਤੇ, ਕੋਈ ਇਸ ਤਰ੍ਹਾਂ ਦੀ ਹੋਰ ਘਟਨਾ ਨਹੀਂ ਹੋਈ ਵੀ ਪਿੰਡ ਦੇ ਹੋਰ ਲੋਕ ਕੁੱਟੇ ਜਾਂਦੇ, ਵੀ ਮੌਕੇ ਤੇ ਹੀ ਉਹ ਬੰਦੇ। ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੌਕੇ ਤੇ ਆ ਕੇ ਤੇ ਇਸ ਕਾਰਵਾਈ ਨੂੰ ਸਾਂਭਿਆ ਜੀ। ਦੂਜੀ ਗੱਲ ਇਹ ਹੈ ਜੀ ਵੀ ਬਹੁਤ ਇਹ ਮੰਦਭਾਗੀ ਘਟਨਾ ਸੀ ਤੇ ਚਲੋ ਹਜੇ ਮੌਕੇ ਤੇ ਸੁਲਝ ਗਿਆ ਕੰਮ ਤੇ ਪੁਲਿਸ ਨੇ ਉਹ ਬੰਦੇ ਗ੍ਰਿਫਤਾਰ ਕਰ ਲਏ ਜੀ।
ਇਹ ਕਦੋਂ ਕੁ ਦੀ ਘਟਨਾ ਹੈ?
ਇਹ ਜੀ ਸਵੇਰ ਕੋਈ 6:45 ਵਜੇ ਪਤਾ ਲੱਗਦਾ ਹੈ ਤੇ ਘਟਨਾ ਤੇ ਕੱਲ੍ਹ ਦੀ ਹੋ ਸਕਦਾ ਹੋਵੇ, ਜਦੋਂ ਗੁਟਕਾ ਸਾਹਿਬ ਦੇ ਅੰਗ ਉੱਥੋਂ ਮਿਲਿਆ।
ਇਹ ਆਪਣੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਨਹੀਂ ਆਏਗਾ ਬੰਦੇ ਦੀ ਕੋਈ ਉਸ ਦੀ ਵੀਊ ਵਗੈਰਾ?
ਨਹੀਂ, ਦੇਖੋ ਜੀ, ਜਦੋਂ ਪੁਲਿਸ ਆ ਗਈ ਨਾ ਜੀ, ਪੁਲਿਸ ਨੇ ਕਾਰਵਾਈ ਕੀਤੀ ਆਪਦੇ ਤੌਰ ਤੇ, ਕੈਮਰੇ ਵੀ ਫਰੋਲੇ ਗਏ ਆ। ਫਿਰ ਉਹਨਾਂ ਨੇ ਕੋਈ ਆਪਦੇ ਪੱਧਰ ਤੇ ਸਾਨੂੰ ਕਹਿਤਾ ਸੀ ਵੀ ਤੁਸੀਂ ਸਰਪੰਚ ਸਾਹਿਬ ਜਾਓ ਜੀ, ਅਸੀਂ ਆਪਦੀ ਕਾਰਵਾਈ ਕਰਦੇ ਹਾਂ, ਤੇ ਪੁਲਿਸ ਨੇ ਬਹੁਤ ਵਧੀਆ ਕਾਰਵਾਈ ਕੀਤੀ ਜੀ ਉਹਦੇ ਵਿੱਚ ਉਹਨਾਂ ਨੇ।
ਕੌਣ ਸੀ ਬੰਦੇ ਇਹ?
ਇਹ ਇੱਥੇ ਸਾਡੇ ਪਿੰਡ ਤੋਂ ਹੀ ਆ, ਗੁਰਦੁਆਰਾ ਸਾਹਿਬ ਤੋਂ ਦੂਜਾ ਤੀਜਾ ਘਰ ਹੀ ਹੈ। ਇਹ ਵੈਸੇ ਮੁੰਡਾ ਦਾਰੂ ਦੂਰੂ ਵੀ ਪੀ ਲੈਂਦਾ, ਜਸਵਿੰਦਰ ਸਿੰਘ ਡੱਡਾ ਕਹਿੰਦੇ ਇਹਨੂੰ, ਇੱਕ ਨਾਲ ਕਹਿੰਦੇ ਮੁੰਡਾ ਸੀ ਇਹਦਾ। ਤੇ ਸੁਣਨ 'ਚ ਗੱਲ ਇਹ ਆਈ ਆ ਵੀ ਘਰ ਵਾਲੀ ਨਾਲ ਲੜ ਕੇ, ਘਰ ਵਾਲੀ ਪਾਠ ਕਰਦੀ ਸੀ, ਸ਼ਰਾਬ ਸ਼ਰੂਬ ਪੀਤੀ ਅਤੇ ਨੇ ਉਹ ਤੋਂ ਗੁਟਕਾ ਸਾਹਿਬ ਪਾੜਤਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਰੀਰ ਵਾਲੀ ਦੇ ਵਿੱਚ ਸਵੇਰੇ ਸਵੇਰੇ ਸਾਨੂੰ ਪਤਾ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਗੁਟਕਾ ਸਾਹਿਬ ਦੇ ਅੰਗ ਆ ਜਿਹੜੇ ਪਾੜ ਕੇ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ ਆ। ਸੋ ਜਿਹਦੇ ਅਸੀਂ ਦੇਖਦੇ ਹੋਏ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤਾਂ ਹੁਣ ਤਕਰੀਬਨ ਸ਼ਾਮ ਤੱਕ ਇਹ ਸਾਰਾ ਉਹ ਬੰਦੇ ਵੀ ਫੜ ਲਏ ਗਏ ਆ। ਪੂਰੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ, ਜਿਹਦੇ ਸਹਿਯੋਗ ਦੇ ਸਦਕਾ ਉਹ ਦੋਸ਼ੀ ਆ ਫੜੇ ਗਏ ਆ। ਤਾਂ ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ।
ਕਿੰਨੇ ਦੋਸ਼ੀ ਫੜੇ ਗਏ ਨੇ?
ਇਹਦੇ 'ਚ ਹਜੇ ਤੱਕ ਦੋ ਪਿਓ ਪੁੱਤਾਂ ਦੀ ਗ੍ਰਿਫਤਾਰੀ ਪਈ ਆ, ਤਾਂ ਅਗਲੇ ਆ ਜਿਹੜੀ ਉਹ ਜਾਂਚ ਦਾ ਵਿਸ਼ਾ, ਉਹ ਵੀ ਜਾ ਕੇ ਅਸੀਂ ਪਿੱਛੇ ਪੈਰਵਾਈ ਕਰ ਰਹੇ ਹਾਂ। ਤਾਂ ਗੱਲਬਾਤ ਕਰਕੇ ਜਿਹੜੇ ਹੋਰ ਵੀ ਇਹ 'ਚ ਪਿੱਛੇ ਇਹਨਾਂ ਦੇ ਮਨਸ਼ਾ ਕੀ ਆ, ਕੌਣ ਆ, ਉਹ ਸਾਰਾ ਅਸੀਂ ਕਾਰਵਾਈ ਕਰਾਂਗੇ, ਧਿਆਨ ਰੱਖਾਂਗੇ।
ਵਿਅਕਤੀ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕੀ ਨਾਮ
ਪਿੰਡ ਕਰੀਰ ਵਾਲੀ ਦੇ ਰਹਿਣ ਵਾਲੇ ਸਨ, ਤਾਂ ਉਹਨਾਂ ਦਾ ਨਾਂ ਜਸਵਿੰਦਰ ਸਿੰਘ ਤੇ ਇੱਕ ਬਲਕਰਨ ਸਿੰਘ, ਇਹ ਨਾਂ ਉਹਨਾਂ ਦੇ।
ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਥਾਣਾ ਜੈਤੋ ਦੇ ਵਿੱਚ ਅੱਜ ਸਵੇਰੇ ਇੱਕ ਜਿਹੜੇ ਹੈਗੀ ਆ ਸ਼ਿਕਾਇਤ ਜਿਹੜੀ ਹੋਈ ਆ, ਉਹ ਮਿਲੀ ਸੀਗੀ ਵੀ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਗੁਟਕਾ ਸਾਹਿਬ ਦੇ ਜਿਹੜੇ ਹੈਗੇ ਆ ਅੰਗ ਜਿਹੜੇ ਆ ਉਹ ਖਿਲਰੇ ਪਏ ਆ, ਜਿਸ ਤੇ ਤੁਰੰਤ ਜਾ ਕੇ ਜੈਤੋ ਪੁਲਿਸ ਨੇ ਜਿਹੜੀ ਜਾ ਕੇ FIR ਦਰਜ ਕੀਤੀ ਹੈਗੀ। FIR ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਵੀ ਇਸੇ ਹੀ ਪਿੰਡ ਦਾ ਗੁਰਦੁਆਰੇ ਦੇ ਨਾਲ ਥੋੜੀ ਦੂਰ ਘਰ ਹੈਗਾ, ਜਸਵਿੰਦਰ ਸਿੰਘ ਦਾ ਘਰ ਹੈ ਜੀ। ਤੇ ਜਸਵਿੰਦਰ ਸਿੰਘ ਤੇ ਉਸ ਦਾ ਬੇਟਾ ਜਿਹੜਾ ਬਲਕਰਨ ਸਿੰਘ, ਇਹ ਜਿਹੜੇ ਹੈਗੇ ਆ ਇਹ ਗੁਰਦੁਆਰੇ ਜਾਣ ਤੋਂ ਆਪਣੀ ਮਾਂ ਨੂੰ ਰੋਕਦੇ ਸੀਗੇ ਵੀ ਤੂੰ ਐਵੇਂ ਗੁਰਦੁਆਰੇ ਜਾਂਦੀ ਰਹਿੰਦੀ ਆ, ਤੈਨੂੰ ਕੁਝ ਮਿਲਦਾ ਤਾਂ ਹੈ ਨਹੀਂਗਾ। ਤੇ ਖਾਸ ਕਰ ਜਸਵਿੰਦਰ ਸਿੰਘ ਜਿਹੜਾ ਇਹ ਆਪਣੀ ਪਤਨੀ ਨਾਲ ਜ਼ਿਆਦਾ ਇਸ ਗੱਲੋਂ ਲੜਾਈ ਝਗੜਾ ਕਰਦਾ ਸੀ। ਜਿੱਦਾਂ ਇਹਨਾਂ ਦੇ ਲੜਾਈ ਝਗੜੇ ਹੁੰਦੇ ਵਾਧਾ ਜ਼ਿਆਦਾ ਹੋ ਗਿਆ ਤੇ ਵਾਧੇ ਤੋਂ ਬਾਅਦ ਇਹਨਾਂ ਨੇ ਘਰ ਦੇ ਵਿੱਚ ਇੱਕ ਗੁਟਕਾ ਸਾਹਿਬ ਦਾ ਜਿਹੜਾ ਸੀਗਾ ਉਹ ਬੇਅਦਬੀ ਕਰਤੀ, ਉਹਦੇ ਅੰਗ ਪਾੜ ਦਿੱਤੇ। ਅੰਗ ਪਾੜਨ ਤੋਂ ਬਾਅਦ ਜਸਵਿੰਦਰ ਸਿੰਘ ਨੇ ਆਪਣੇ ਬੇਟੇ ਜਿਹੜਾ ਬਲਕਰਨ ਹੈਗਾ ਉਹਨੂੰ ਕਿਹਾ ਵੀ ਇਹਨੂੰ ਜਾ ਕੇ ਨਾ ਤੂੰ ਜਿਹੜੀ ਪਿੰਡ ਦੇ ਵਿੱਚ ਹੀ ਸਮਾਧ ਹੈਗੀ ਆ ਇੱਕ, ਉਹ ਸਮਾਧ ਦੇ ਵਿੱਚ ਲੁਕਾ ਆ। ਤਾਂ ਉਹਨੇ ਉੱਥੇ ਜਿਹੜੇ ਹੈਗੇ ਆ ਉਹ ਅੰਗ ਲੁਕਾ ਦਿੱਤੇ। ਸਵੇਰੇ ਜਦੋਂ ਹਵਾ ਕਿਤੇ ਆਈ ਆ, ਉਹ ਅੰਗ ਜਦੋਂ ਹੈਗੇ ਉਹ ਮਹਾਰਾਜ ਦੇ ਅੰਗ ਜਦੋਂ ਬਾਹਰ ਬਿਖਰ ਗਏ, ਤਾਂ ਉਸ ਗੱਲ ਤੋਂ ਜਦੋਂ ਇਹ ਗੱਲ ਪਤਾ ਲੱਗੀ ਵੀ ਹੁਣ ਪੁਲਿਸ ਵੀ ਆ ਗਈ ਆ, ਤਾਂ ਫਿਰ ਇਹਨੇ ਜਿਹੜੀ ਘਰ ਦੇ ਵਿੱਚ ਜਿਹੜੀ ਗੁਟਕਾ ਸਾਹਿਬ ਦੀਆਂ ਜਿਲਤਾਂ ਸੀਗੀਆਂ, ਉਹ ਵੀ ਅੱਜ ਜਿਹੜੀਆਂ ਹੈਗੀਆਂ ਸਵੇਰੇ ਆਪਣੇ ਚੁੱਲ੍ਹੇ ਦੇ ਵਿੱਚ ਬਾਲ ਦਿੱਤੀਆਂ ਗਈਆਂ। ਦੋਨਾਂ ਪਿਓ ਪੁੱਤ ਨੂੰ ਅਰੈਸਟ ਕਰ ਲਿਆ ਗਿਆ ਵਾ, ਪੁੱਛਗਿੱਛ ਜਾਰੀ ਆ। ਤਾਂ ਇਸ ਤੋਂ ਬਾਅਦ ਜਿਵੇਂ ਜਿਵੇਂ ਅੱਗੇ ਹੋਰ ਕੋਈ ਗੱਲ ਨਿਕਲਦੀ ਆ ਤਾਂ ਫਿਰ ਤੁਹਾਨੂੰ ਜਾਣਕਾਰੀ ਦਵਾਂ।